ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੈਗਾ ਜੀ ਦਿਨ ਵੀਰਵਾਰ। ਬਾਹਰ ਦਾ ਮੌਸਮ ਦੇਖੋ ਜੀ, ਪੂਰੀ ਠੰਡੀ ਹਵਾ ਚੱਲ ਰਹੀ ਹੈ, ਬੜੀ ਤੇਜ਼ ਸ਼ੀਤ ਲਹਿਰ ਚੱਲ ਪਈ ਹੈ ਤੇ ਨਾਲ ਹੀ ਬਾਰਿਸ਼ ਵੀ ਸਟਾਰਟ ਹੋ ਗਈ ਹੈ। ਓਹੋ, ਦੇਖੋ ਜੀ, ਬਾਰਿਸ਼ ਵੀ ਹੋਰ ਤੇਜ਼ ਹੋ ਗਈ ਹੈ। ਲੱਗਦਾ ਹੈ ਅੱਜ ਤਾਂ ਰੱਬ ਕੁਛ ਕਰੂਗਾ, ਬਹੁਤ ਤੇਜ਼ ਬਾਰਿਸ਼ ਹੋ ਗਈ ਹੈ। ਇੱਧਰ ਸਾਡੇ ਸਾਹਮਣੇ ਘਰ ਵਾਲਿਆਂ ਦੇ ਵਿਆਹ ਏ। ਇੰਨਾ ਸ਼ੁਕਰ ਚਲੋ ਅੱਜ ਦਾ ਦਿਨ ਰੈਸਟ ਸੀ, ਰਾਤੀ ਜਾਗੋ ਸੀ, ਕੱਲ੍ਹ ਨੂੰ ਬਰਾਤ ਆਉਣੀ ਹੈ। ਤੇ ਅੱਜ ਚਲੋ ਕੱਲ੍ਹ ਤੱਕ ਮੌਸਮ ਹੋ ਜਾਵੇ ਠੀਕ। ਮੈਂ ਉੱਧਰੋਂ ਦੀ ਬਣਾ ਕੇ ਲਿਆਉਣੀ। ਅਰੇ ਬਾਪ ਰੇ, ਬਹੁਤ ਗੜੇ ਪੈ ਰਹੇ ਨੇ। ਦੇਖੋ ਉੱਧਰ। ਗੜੇ ਦੇਖੋ ਜੀ ਕਿੰਨੇ ਪੈ ਰਹੇ ਨੇ, ਬਹੁਤ ਜ਼ਿਆਦਾ ਗੜੇ ਪੈਣੇ ਸਟਾਰਟ ਹੋ ਗਏ ਨੇ, ਮੋਟੇ ਮੋਟੇ ਗੜੇ। 11 ਵੱਜੇ ਹੋਏ ਨੇ ਤੇ ਹਨੇਰਾ ਪੈ ਗਿਆ। ਅਰੇ ਬਾਪ ਰੇ, ਇੱਧਰ ਸਾਹਮਣੇ ਘਰ ਵਾਲਿਆਂ ਦਾ ਦੇਖੋ ਜੀ ਵਿਹੜਾ ਕਿਵੇਂ ਚਿੱਟਾ ਹੀ ਚਿੱਟਾ ਹੋ ਗਿਆ ਏ। ਬਹੁਤ ਜ਼ਿਆਦਾ ਗੜੇ ਪੈ ਗਏ ਨੇ, ਪੈ ਰਹੇ ਨੇ ਹਾਲੇ ਵੀ।
ਚਿੱਟਾ ਚਿੱਟਾ ਹੋ ਗਿਆ।
ਦੇਖ ਤਾਂ ਸਹੀ ਲੈ, ਹਲੇ ਪਈ ਜਾ ਰਹੇ ਨੇ, ਪਈ ਜਾ ਰਹੇ ਆ ਹਲੇ।
ਹੋ ਛੱਤ ਦੇਖ। ਉਹ ਜਮਾਂ ਹੀ ਬਰਫ਼ ਬਣ ਗਈ, ਜਿਵੇਂ ਸਨੋਫਾਲ ਹੋਈ ਹੁੰਦੀ ਹੈ। ਉਹ ਵਾਲੀ ਛੱਤ ਤੇ ਦੇਖ ਇਹਨੂੰ। ਦੇਖੋ, ਲਗਾਤਾਰ 15-20 ਮਿੰਟ ਹੋ ਗਏ ਐ ਗੜੇ ਪੈਂਦਿਆਂ ਨੂੰ। ਕਮੈਂਟ ਕਰਕੇ ਦੱਸਿਓ ਜੀ ਵੀ ਕਿੰਨਾਂ ਦੇ ਕਿੰਨਾਂ ਦੇ ਗੜੇ ਪਏ ਨੇ। ਵੈਸੇ ਤਾਂ ਸਾਰਿਆਂ ਦੇ ਸਟੇਟਸ ਆਉਣੇ ਸਟਾਰਟ ਵੀ ਹੋ ਗਏ ਆ। ਤਕਰੀਬਨ ਪੂਰੇ ਪੰਜਾਬ ਦੇ ਵਿੱਚ ਕਾਫੀ ਸਾਰੀਆਂ ਥਾਵਾਂ ਤੇ ਗੜੇ ਪੈ ਰਹੇ ਨੇ। ਪਰਮਾਤਮਾ ਸਾਰਿਆਂ ਦਾ ਭਲਾ ਕਰੇ। <laughs> ਓਕੇ ਜੀ, ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਆਹ ਵੀਡੀਓ ਡਾਕਟਰ ਸਾਹਿਬ ਨੇ ਭੇਜੀ ਸੀ, ਦੇਖੋ ਇਹਨਾਂ ਦੇ ਕਲੀਨਿਕ ਦੇ ਉੱਪਰ ਸਨਾ ਦਾ ਕੰਮ ਦੇਖੋ।
ਹੱਥ ਗਿਰ ਗਏ।